ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Jaspreet Singh attorney at law. Important ਖਬਰ ਹੈਗੀ ਹੈ ਜੀ ਕਿ ਕੈਲੀਫੋਰਨੀਆ ਪਲਾਨ ਕਰ ਰਿਹਾ ਸਤਾਰਾਂ ਹਜ਼ਾਰ ਕਮਰਸ਼ੀਅਲ ਡਰਾਈਵਰਾਂ ਦੇ ਲਾਇਸੈਂਸ ਜਿਹੜੇ ਆ ਉਹ ਰਿਵੋਕ ਕਰਨ ਵਾਸਤੇ। ਸੋ ਇਹ ਇੰਪੋਰਟੈਂਟ ਖਬਰ ਆ ਕਿਉਂਕਿ ਅ, ਜਿਹੜੀ ਫੈਡਰਲ ਗਵਰਨਮੈਂਟ ਆ, ਉਹਨੇ ਬੜੀ ਦੇਰ ਤੋਂ ਇਹ ਕਿਹਾ ਹੋਇਆ ਵੀ ਕੈਲੀਫੋਰਨੀਆ ਦੇ ਵਿੱਚ ਜਿਹੜੇ ਲਾਇਸੈਂਸਸ ਨੇ ਉਹ ਸਹੀ ਤਰੀਕੇ ਨਾਲ ਇਸ਼ੂ ਨਹੀਂ ਕੀਤੇ ਗਏ, ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ ਜਾਂ ਉਹਨਾਂ ਦਾ ਸਟੇਟਸ ਨਹੀਂ ਜਾਂ ਜੋ ਵੀ ਆ। ਅੱਗੇ ਤਾਂ ਪਹਿਲਾਂ ਕੈਲੀਫੋਰਨੀਆ ਨੇ ਰਜਿਸਟ ਕੀਤਾ, ਪਰ ਜਦੋਂ ਆਹ ਦੋ ਤਿੰਨ ਇਨਸੀਡੈਂਟ ਹੋਏ ਆ, ਹਰਜਿੰਦਰ ਸਿੰਘ ਵਾਲਾ, ਹੁਣ ਜਸ਼ਨਪ੍ਰੀਤ ਵਾਲਾ ਤੇ ਹੋਰ ਵੀ, ਉਦੋਂ ਬਾਅਦ ਹੁਣ ਕੈਲੀਫੋਰਨੀਆ ਦੀ ਜਿਹੜੀ ਸਰਕਾਰ ਆ, ਇਹਨੇ ਫੈਸਲਾ ਕਰ ਲਿਆ ਵੀ ਸਤਾਰਾਂ ਹਜ਼ਾਰ ਬੰਦਿਆਂ ਦੇ ਜਿਹੜੇ ਸੀ ਡੀ ਐਲ ਲਾਇਸੈਂਸ ਹੈਗੇ ਉਹ ਕੈਂਸਲ ਹੋਣਗੇ ਤੇ ਉਹਨਾਂ ਨੇ ਅ, ਇਹਦੀ ਜਾਂਚ ਸ਼ੁਰੂ ਕਰਤੀ ਆ। ਹੁਣ ਕਿਹੜੇ ਉਹ ਸਤਾਰਾਂ ਹਜ਼ਾਰ ਨੇ, ਉਹ ਇੱਦਾਂ ਨਹੀਂ ਪਤਾ, ਜਦੋਂ ਚਿੱਠੀਆਂ ਆਉਣਗੀਆਂ ਉਦੋਂ ਪਤਾ ਲੱਗੇਗਾ। ਤੇ ਹੁਣ ਕਾਫੀ ਲੋਕਾਂ ਨੂੰ ਚਿੱਠੀਆਂ ਵੈਸੇ ਆਉਣੀਆਂ ਸ਼ੁਰੂ ਵੀ ਹੋ ਗਈਆਂ ਨੇ। ਤੇ ਉਹਦੇ ਬਾਰੇ ਜਦੋਂ ਇਹ ਫੈਸਲਾ ਲਿਆ ਕੈਲੀਫੋਰਨੀਆ ਨੇ, ਤੇ ਜਿਹੜੇ ਟਰਾਂਸਪੋਰਟੇਸ਼ਨ ਸੈਕਟਰੀ ਹੈਗੇ ਮਿਸਟਰ ਡਫੀ, ਉਹਨਾਂ ਨੇ ਦੁਬਾਰਾ ਇੱਕ ਪੋਸਟ ਪਾਈ ਤੇ ਉਹਨਾਂ ਨੇ ਕਿਹਾ ਕਿ "After weeks of claiming they did nothing wrong, Gavin Newsom and California have been caught red-handed and they have exposed seventeen thousand people illegally issuing truck licenses are being revoked. Uh, so our stand has been vindicated." ਉਹ ਇਹ ਕਹਿ ਰਹੇ ਆ ਕਿ ਅਸੀਂ ਸ਼ੁਰੂ ਤੋਂ ਕਹਿ ਰਹੇ ਸੀਗੇ ਵੀ ਲਾਇਸੈਂਸ ਗਲਤ ਨੇ, ਪਰ ਕੈਲੀਫੋਰਨੀਆ ਨੇ ਆਪ ਹੀ ਮੰਨ ਲਿਆ ਤੇ ਜੋ ਅਸੀਂ ਕਹਿ ਰਹੇ ਆ ਉਹ ਸਹੀ ਆ। ਨਾਲ ਉਹਨਾਂ ਨੇ ਇਹ ਵੀ ਕਿਹਾ ਵੀ it's a tip of an iceberg ਤੇ ਅਸੀਂ ਇਹਦੇ ਤੇ ਹੋਰ ਵੀ ਜ਼ਿਆਦਾ ਫੋਰਸ ਕਰਾਂਗੇ ਕੈਲੀਫੋਰਨੀਆ ਨੂੰ ਕਿ ਇਹ 'ਤੇ ਜ਼ਿਆਦਾ ਜਾਂਚ ਕੀਤੀ ਜਾਵੇ। ਉਹਨਾਂ ਨਾਲ ਨਾਲ ਇੱਕ ਹੋਰ ਗੱਲ ਬੜੀ ਇੰਪੋਰਟੈਂਟ ਕਹੀ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਜਿਹੜੀਆਂ ਟਰੱਕਿੰਗ ਕੰਪਨੀਆਂ 'ਚ ਕੰਮ ਕਰਦੇ ਨੇ, ਉਹਨਾਂ ਦੀ ਵੀ ਜਾਂਚ ਹੋਏਗੀ। ਤੇ ਇੱਥੇ ਬਸ ਨਹੀਂ, ਉਹ ਕਹਿੰਦੇ ਆ ਵੀ ਜਿਹੜੇ ਲਾਇਸੈਂਸ ਰਿਵੋਕ ਹੋਣਗੇ, ਇਹ ਕਿਹੜੀ ਕੰਪਨੀ 'ਚ ਉਹਨਾਂ ਨੇ ਕੰਮ ਕੀਤਾ ਜਾਂ ਕਿਹਦੇ ਨਾਲ ਉਹ ਚਲਾਉਂਦੇ ਸੀ, ਕਿੱਥੇ ਆ, ਉਹਦੀ ਵੀ ਜਾਂਚ ਹੋਏਗੀ ਤੇ ਜੇ ਉੱਥੇ ਕੋਈ ਵਾਇਲੇਸ਼ਨ ਹੋਈ ਤਾਂ ਉਹਦੇ ਖਿਲਾਫ ਵੀ ਜਿਹੜਾ ਹੈਗਾ ਉਹ ਐਕਸ਼ਨ ਲਿਆ ਜਾਏਗਾ, ਕਿਉਂਕਿ ਰੋਡ ਸੇਫਟੀ ਵਾਸਤੇ ਇਹਦੀ ਜਿਹੜੀ ਹੈਗੀ ਆ ਉਹ ਸਾਨੂੰ ਲੋੜ ਆ। ਤੇ ਹੁਣ ਇਹ ਆ ਕਿ ਜਿਹੜੇ ਬੇਸਿਕਲੀ ਲੋਕ ਟਰੱਕ ਚਲਾ ਸਕਦੇ ਆ ਜਿਹੜੇ ਨਵੇਂ ਰੂਲਾਂ ਥੱਲੇ, ਉਹਨਾਂ 'ਚ ਇੱਕ ਤਾਂ ਜਿਹੜੇ ਬੰਦਿਆਂ ਕੋਲੇ ਗ੍ਰੀਨ ਕਾਰਡ ਆ, ਸਿਟੀਜ਼ਨ ਨੇ, ਜਾਂ ਜਿਹੜੇ ਟਰੀਟੀ ਵੀਜ਼ੇ ਅੰਡਰ ਹੈਗੇ ਆ ਕੈਨੇਡਾ ਤੇ ਮੈਕਸੀਕੋ ਤੋਂ, ਜਾਂ ਜਿਨ੍ਹਾਂ ਕੋਲ H two A, H two B ਜਾਂ ਈ ਟੂ ਵੀਜ਼ਾ ਆ, ਜਾਂ ਉਹੋ ਜਿਹੇ ਬੰਦੇ ਜਿਹੜੇ ਹੈਗੇ ਆ ਉਹ ਚਲਾ ਸਕਦੇ ਆ, ਦੂਜੇ ਨਹੀਂ ਚਲਾ ਸਕਦੇ। ਇਹਦੇ ਬਾਰੇ ਇੱਕ ਜਿਹੜਾ ਕੋਰਟ ਦੇ ਵਿੱਚ ਕੇਸ ਫਾਈਲ ਹੋਇਆ ਡਿਸਟ੍ਰਿਕਟ ਆਫ ਕੋਲੰਬੀਆ 'ਚ, ਉਹਨਾਂ ਨੇ ਸਟੇ ਕੀਤੀ ਆ ਕਿ ਤੁਸੀਂ ਜਿਹੜੇ ਐਮਰਜੈਂਸੀ ਲਾ ਕੇ ਇਹਨਾਂ ਦੇ ਲਾਇਸੈਂਸ ਜਿਹੜੇ ਹੈਗੇ ਆ ਉਹ ਕੈਂਸਲ ਕੀਤੇ ਹੈਗੇ ਵਰਕ ਪਰਮਿਟ ਵਾਲਿਆਂ ਦੇ, ਚਾਹੇ ਉਹ ਡਾਕਾ ਵਾਲੇ ਆ, ਚਾਹੇ ਅਸਾਇਲਮ ਵਾਲੇ ਆ, ਉਹਨੂੰ ਸਟੇ ਕਰਤਾ ਉਹਨਾਂ ਨੇ। ਹੁਣ ਫੈਡਰਲ ਗਵਰਨਮੈਂਟ ਜਿਹੜੀ ਕੋਸ਼ਿਸ਼ ਕਰ ਰਹੀ ਹੈ ਉਹ ਸਟੇ ਨੂੰ ਓਵਰਟਰਨ ਕਰਨ ਦੀ। ਤੋ ਜੇ ਉਹ ਸਟੇ ਓਵਰਟਰਨ ਨਹੀਂ ਹੁੰਦੀ, ਫਿਰ ਤਾਂ ਉਹ ਸਟੇ ਰਹੇਗੀ ਤਾਂ ਉਹਨਾਂ ਦੇ ਲਾਇਸੈਂਸ ਬਰਕਰਾਰ ਰਹਿਣਗੇ।
ਲੇਕਿਨ ਜੇ ਉਹ ਸਟੇ ਜਿਹੜੀ ਹੈਗੀ ਆ ਉਹ ਓਵਰਟਰਨ ਹੋ ਜਾਂਦੀ ਆ ਤਾਂ ਫਿਰ ਦੁਬਾਰਾ ਉਹੀ ਪੋਜੀਸ਼ਨ ਆ ਜਾਏਗੀ। ਲੇਕਿਨ ਜਿਹੜਾ ਆਹ ਸਤਾਰਾਂ ਹਜ਼ਾਰ ਕੈਲੀਫੋਰਨੀਆ ਨੇ ਕੀਤਾ, ਇਹਦਾ ਉਹ ਸਟੇ ਨਾਲ ਕੋਈ ਸੰਬੰਧ ਨਹੀਂ, ਕਿਉਂਕਿ ਉਹ ਸਟੇ ਤਾਂ ਉਹਨਾਂ ਲੋਕਾਂ ਲਈ ਆ ਵੀ ਜਿਨ੍ਹਾਂ ਦੇ ਲਾਇਸੈਂਸ ਸਹੀ ਸੀ ਤੇ ਇਹਨਾਂ ਨੇ ਕਿਹਾ ਕਿ ਉਹਨਾਂ ਕੋਲੇ ਵਰਕ ਪਰਮਿਟ ਹੈਗਾ ਤੇ ਉਹਨਾਂ ਕੋਲੇ ਗ੍ਰੀਨ ਕਾਰਡ ਨਹੀਂ ਹੈਗਾ ਤਾਂ ਉਹਨਾਂ ਦਾ ਕੈਂਸਲ ਕਰੋ। ਪਰ ਕੈਲੀਫੋਰਨੀਆ ਇਹ ਨਹੀਂ ਕਹਿ ਰਿਹਾ, ਉਹ ਜਿਹੜੇ ਰਿਵੋਕ ਕਰ ਰਹੇ ਉਹ ਕਹਿ ਰਹੇ ਵੀ ਲਾਇਸੈਂਸ ਹੀ ਇਹਨਾਂ ਦੇ ਅਸੀਂ ਵੀ ਜਿਹੜਾ ਦੇਖ ਰਹੇ ਹਾਂ ਵੀ ਸਹੀ ਤਰੀਕੇ ਨਾਲ ਇਸ਼ੂ ਨਹੀਂ ਹੋਏ। ਸੋ ਲੱਗਦਾ ਨਹੀਂ ਕਿ ਜਿਹੜੀ ਉਹ ਸਟੇ ਹੋਈ ਆ ਉਹਦਾ ਇਹ ਸਤਾਰਾਂ ਹਜ਼ਾਰ ਇਹਨਾਂ ਲਾਇਸੈਂਸਾਂ 'ਤੇ ਅਸਰ ਪਏਗਾ। ਬਾਕੀ ਤਾਂ ਜਿਹੜਾ ਹੈ ਕੋਰਟ ਦੇ ਵਿੱਚ ਕੇਸ ਆ, ਦੇਖਣ ਵਾਲੀ ਗੱਲ ਆ। ਸੋ ਦੇਖਦੇ ਆ ਕਿਹੜੀਆਂ ਲੈਟਰਾਂ ਕੈਲੀਫੋਰਨੀਆ ਤੋਂ ਆਉਂਦੀਆਂ ਜਾਂ ਕੀ ਆ। ਸੋ ਬੜੀ ਇੰਪੋਰਟੈਂਟ ਖਬਰ ਆ, ਤਾਂ ਸ਼ੇਅਰ ਕਰ। ਇੰਪੋਰਟੈਂਟ ਖਬਰ ਹੈਗੀ ਹੈ ਜੀ ਸ਼ਿਕਾਗੋ ਤੋਂ ਕਿ ਉੱਥੇ ਇੱਕ ਫੈਡਰਲ ਜੱਜ ਨੇ ਆਰਡਰ ਕੀਤਾ ਕਿ ਜਿਹੜੇ ਡਿਟੇਨ ਕੀਤੇ ਗਏ ਆ ਬੰਦੇ, ਉਹਨਾਂ ਚੋਂ ਛੇ ਸੌ ਪੰਦਰਾਂ ਬੰਦੇ ਰਿਲੀਜ਼ ਕੀਤੇ ਜਾਣ। ਸੋ judge says he order release of hundreds of people arrested under feds deportation blitz. ਤਕਰੀਬਨ ਅਠਾਰਾਂ ਸੌ ਬੰਦੇ ਆਈਸ ਨੇ ਤੇ ਬਾਰਡਰ ਪੈਟਰੋਲ ਨੇ ਅਰੈਸਟ ਕੀਤੇ ਸੀ ਸ਼ਿਕਾਗੋ ਏਰੀਆ ਦੇ ਵਿੱਚ ਜੂਨ ਤੋਂ ਲੈ ਕੇ ਅਕਤੂਬਰ ਤੱਕ, ਤੇ ਉਹਨਾਂ ਦੇ ਕੇਸ ਜਿਹੜੇ ਅੱਡ ਅੱਡ ਕੋਰਟਾਂ ਵਿੱਚ ਗਏ ਤੇ ਉਹਨਾਂ ਵਿੱਚੋਂ ਹੁਣ ਇੱਕ ਜੱਜ ਸਾਹਿਬ ਨੇ ਕਿਹਾ ਵੀ ਛੇ ਸੌ ਪੰਦਰਾਂ ਇੱਦਾਂ ਦੇ ਬੰਦੇ ਆ ਜਿਨ੍ਹਾਂ ਦੀ ਕਿ ਰਿਲੀਜ਼ ਬਣਦੀ ਆ ਅਠਾਰਾਂ ਸੌ ਚੋਂ, ਤੇ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਜਿਹੜਾ ਰਿਲੀਜ਼ ਕਰਨ ਬਾਰੇ ਮੈਂ ਆਰਡਰ ਕਰਾਂਗਾ। ਤੇ ਉਹਨਾਂ ਨੇ ਇਹ ਕਿਹਾ ਕਿ ਉਹਨਾਂ ਦੀ ਜਿਹੜੀ ਡਿਟੈਂਸ਼ਨ ਹੈਗੀ ਆ ਉਹ ਜਿਹੜੀ ਪ੍ਰੋਪਰ ਨਹੀਂ ਹੈਗੀ ਜਾਂ ਉਹ ਡਿਪੋਰਟੇਬਲ ਨਹੀਂ ਹੈਗੇ, ਤੇ ਉਹਨਾਂ ਵਿੱਚੋਂ ਕਾਫੀ ਲੋਕ ਤਾਂ ਜਿਹੜੇ ਅਠਾਰਾਂ ਸੌ ਚੋਂ ਫੜੇ ਗਏ ਚਲੇ ਵੀ ਗਏ ਆ, ਤੇ ਜਿਹੜੇ ਕ੍ਰਿਮੀਨਲ ਕੇਸਸ ਵਾਲੇ ਉਹਨਾਂ ਨੂੰ ਨਹੀਂ ਛੱਡ ਰਹੇ, ਪਰ ਉਹਨਾਂ ਚੋਂ ਛੇ ਸੌ ਪੰਦਰਾਂ ਬੰਦੇ ਆਇਡੈਂਟੀਫਾਈ ਕੀਤੇ ਆ ਕੋਰਟ ਨੇ ਜਿਹੜੇ ਉਹ ਕਹਿ ਰਹੇ ਆ ਕਿ ਛੱਡੇ ਜਾ ਸਕਦੇ ਆ, ਤੇ ਉਹਨਾਂ ਨੇ ਕਿਹਾ ਵੀ ਮੈਂ ਇਹ ਹੁਣ ਆਰਡਰ ਕਰਾਂਗਾ। ਹੁਣ ਦੇਖਦੇ ਆ ਕਿ ਕੀ ਆਰਡਰ ਕਰਦੇ ਆ ਤੇ ਇਹ ਰਿਲੀਜ਼ ਵੀ ਕਰਦੇ ਆ, ਕਿਉਂਕਿ ਜਿਹੜੀ ਇਹ ਉਹਦੀ ਅਪੀਲ ਵੀ ਕਰ ਸਕਦੇ ਆ ਅੱਗੇ। ਪਰ ਬਹੁਤ ਇੰਪੋਰਟੈਂਟ ਡਿਸੀਜਨ ਆ ਕਿ ਮਤਲਬ ਕੋਰਟ ਨੇ ਇਹ ਸਾਰੇ ਕੇਸਾਂ ਦੀ ਜਿਹੜੀ ਪੁਨਛਾਣ ਕੀਤੀ ਆ ਅਠਾਰਾਂ ਸੌ ਦੀ, ਤੇ ਉਹਦੇ ਵਿੱਚੋਂ ਇਹ ਕਿਹਾ ਗਿਆ ਵੀ ਛੇ ਸੌ ਪੰਦਰਾਂ ਬੰਦੇ ਜਿਹੜੇ ਹੈਗੇ ਆ ਉਹ ਰਿਲੀਜ਼ ਹੋਣੇ ਚਾਹੀਦੇ ਨੇ। ਤੇ ਇੱਥੇ ਇੱਕ ਇਹਨਾਂ ਨੇ ਡੇ ਕੇਅਰ ਵਰਕਰ ਪਿੱਛੇ ਡਿਟੇਨ ਕੀਤੀ ਸੀਗੀ, ਉਹਦਾ ਵੀ ਕਾਫੀ ਮੀਡੀਆ ਦੇ ਵਿੱਚ ਆਇਆ ਸੀ ਮੰਡੇ, ਤੇ ਉਹਨੂੰ ਵੀ ਕੋਰਟ ਨੇ ਛੱਡ ਦਿੱਤਾ, ਉਹਨੂੰ ਰਿਲੀਜ਼ ਕਰ ਦਿੱਤਾ ਗਿਆ। ਸ਼ਿਕਾਗੋ ਏਰੀਆ ਤੋਂ ਉਹਨੂੰ ਬੱਚਿਆਂ ਦੇ ਸਾਹਮਣੇ ਲੈ ਗਏ ਸੀਗੇ। ਤੋਂ ਇਸ ਕਿਸਮ ਦਾ ਜਿਹੜਾ ਉੱਥੇ ਹਾਲਾਤ ਹੈਗੇ ਆ ਸ਼ਿਕਾਗੋ ਦੇ ਵਿੱਚ, ਪਰ ਇਹ ਵੱਡੀ ਰਿਲੀਫ ਆ ਜਿਹੜੀ ਕਿ ਇੱਕ ਕੋਰਟ ਨੇ ਕਹੀ ਆ। ਤੇ ਜਿਹੜੇ ਜੱਜ ਸਾਹਿਬ ਨੇ ਇਹ ਹੈਗੇ ਯੂ ਐਸ ਡਿਸਟ੍ਰਿਕਟ ਜੱਜ ਜੈਫਰੀ ਕਮਿੰਗਸ ਇਹਨਾਂ ਦਾ ਨਾਂ ਆ, ਤੇ ਇਹਨਾਂ ਨੇ ਕਿਹਾ ਵੀ ਛੇ ਸੌ ਪੰਦਰਾਂ ਬੰਦੇ ਅਸੀਂ ਰਿਲੀਜ਼ ਕਰ ਸਕਦੇ। ਲਾਅ ਸੂਟ ਫਾਈਲ ਕੀਤਾ ਜੀ ਏ ਸੀ ਐਲ ਯੂ ਨੇ ਕਿ ਉਹ ਇਹ ਕਹਿ ਰਹੇ ਆ ਕਿ ਕੈਲੀਫੋਰਨੀਆ ਦੀ ਇੱਕ ਜਿਹੜੀ ਡਿਟੈਂਸ਼ਨ ਫੈਸਿਲਿਟੀ ਆ ਉੱਥੇ ਕੰਡੀਸ਼ਨਾਂ ਬਹੁਤ ਮਾੜੀਆਂ ਨੇ। ਸੋ A C L U lawsuit alleges appalling conditions at California's largest immigration detention facility. ਇਹ ਜਿਹੜੀ ਡਿਟੈਂਸ਼ਨ ਫੈਸਿਲਿਟੀ ਹੈਗੀ ਆ ਇਹ ਕੈਲੀਫੋਰਨੀਆ ਸਿਟੀ ਦੇ ਵਿੱਚ ਹੈਗੀ ਆ, ਤਕਰੀਬਨ ਇਹ ਐਲ ਏ ਤੋਂ ਸੌ ਮੀਲ ਤੇ।
ਤੇ ਉੱਥੇ ਇਹ ਕੇਸ ਫਾਈਲ ਕੀਤਾ ਗਿਆ ਨਾਰਦਰਨ ਕੈਲੀਫੋਰਨੀਆ ਦੇ ਡਿਸਟ੍ਰਿਕਟ ਕੋਰਟ ਦੇ ਵਿੱਚ A C L U ਵੱਲੋਂ ਕਿ ਜਿਹੜੀ ਉੱਥੇ ਕੰਡੀਸ਼ਨ ਆ ਬਹੁਤ ਮਾੜੀਆਂ ਨੇ। ਉੱਥੇ ਉਹ ਕਹਿ ਰਹੇ ਆ ਕਿ ਲੋਕਾਂ ਕੋਲ ਸਾਬਣ ਹੈ ਨਹੀਂ ਤੇ ਅ, ਨਹਾਉਣ ਵਾਸਤੇ ਬਾਕੀ ਟਾਇਲਟ ਪੇਪਰ ਘੱਟ ਨੇ ਤੇ ਉਹਨਾਂ ਨੂੰ ਖਾਣ ਨੂੰ ਵੀ ਪ੍ਰੋਪਰ ਨਹੀਂ ਦਿੱਤਾ ਜਾਂਦਾ ਤੇ ਉੱਥੇ ਰਹਿਣਾ ਬੜਾ ਮੁਸ਼ਕਲ ਆ। ਤੇ ਉਹ ਕਹਿ ਰਹੇ ਆ ਕਿ ਉੱਥੇ ਹਾਲਾਤ ਇਦਾਂ ਦੇ ਹੈਗੇ ਆ ਕਿ ਉਹਨਾਂ ਨੂੰ ਅ, ਜਿਹੜਾ ਉਹ ਪੂਰੀ ਪ੍ਰੋਪਰ ਉਹਨਾਂ ਦੀ ਟੇਕ ਕੇਅਰ ਨਹੀਂ ਹੋ ਰਹੀ। ਪਰ ਜਿਹੜੇ ਅ, ਅ, ਸਰਕਾਰ ਆ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਜਿਹੜੇ ਅਸਿਸਟੈਂਟ ਸੈਕਟਰੀ ਇਹ ਕਹਿ ਰਹੇ ਆ ਕਿ ਐਲੀਗੇਸ਼ਨ ਗਲਤ ਨੇ, ਉਹਨਾਂ ਨੂੰ ਤਿੰਨ ਮੀਲ ਦਿੱਤੇ ਜਾਂਦੇ ਆ ਦਿਨ 'ਚ, ਕਲੀਨ ਵਾਟਰ ਆ, ਕਲੋਥਿੰਗ ਆ, ਬੈਡਿੰਗ ਆ, ਸ਼ਾਵਰ ਆ, ਸਾਬਣ ਆ, ਇਹ ਸਾਰਾ ਕੁਝ ਅਵੇਲੇਬਲ ਹੈਗਾ ਤੇ ਇਹ ਐਲੀਗੇਸ਼ਨ ਗਲਤ ਆ। ਪਰ A C L U ਦਾ ਜਿਹੜਾ ਲਾਅ ਸੂਟ ਕਰ ਰਿਹਾ, ਉਹ ਕਹਿ ਰਹੇ ਆ ਕਿ ਉੱਥੇ ਅ, ਉਹਨਾਂ ਨੇ ਵਿਜ਼ਿਟ ਕੀਤਾ ਜਾਂ ਪਤਾ ਲੱਗਿਆ ਕਿ ਉੱਥੇ ਕੰਡੀਸ਼ਨ ਠੀਕ ਨਹੀਂ। ਤੇ ਇਹ ਪ੍ਰਿਜ਼ਨ ਜਿਹੜੀ ਆ ਦੋ ਹਜ਼ਾਰ ਤੇਈ ਦੇ ਵਿੱਚ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਬੰਦ ਕਰ ਦਿੱਤੀ ਸੀ, ਕਿਉਂਕਿ ਇਹਦੇ ਵਿੱਚ ਉਹ ਕਹਿ ਰਹੇ ਸੀ ਕਾਫੀ ਜ਼ਿਆਦਾ ਜਿਹੜੀਆਂ ਹੈਗੀਆਂ ਹਿਊਮਨ ਰਾਈਟ ਅਬਿਊਜ਼ਸ ਹੋਈਆਂ ਜਾਂ ਉੱਥੇ ਜਿਹੜੀ ਕਪੈਸਿਟੀ ਨਹੀਂ ਸੀ ਇੰਨੇ ਬੰਦੇ ਰੱਖਣ ਦੀ। ਤੇ ਹੁਣ ਦੁਬਾਰਾ ਉਹ ਜਿਹੜੀ ਪ੍ਰਿਜ਼ਨ ਹੈਗੀ ਆ ਉਹ ਖੋਲ੍ਹੀ ਗਈ ਆ ਤੇ ਉਹਦੇ ਵਿੱਚ ਜਿਹੜੇ ਲੋਕ ਰਹਿ ਰਹੇ ਨੇ ਉਹਨਾਂ ਨੇ ਅ, ਜਿਹੜੇ ਮਤਲਬ ਕੇਸ ਜੁਆਇਨ ਕੀਤਾ, ਇਹ ਕਿਹਾ ਪ੍ਰਿਜ਼ਨ ਦੇ ਵਿੱਚ ਜਿਹੜੇ ਉੱਥੇ ਡਿਟੇਨਡ ਹੈਗੇ ਆ ਵੀ ਹਾਲਾਤ ਠੀਕ ਨਹੀਂ ਹੈਗੇ। ਹੁਣ ਦੇਖਦੇ ਆ ਕੋਰਟ ਇਹਦਾ ਕੀ ਫੈਸਲਾ ਕਰਦੀ ਹੈ। ਇੰਪੋਰਟੈਂਟ ਖਬਰ ਹੈ। ਸਤਿ ਸ਼੍ਰੀ ਅਕਾਲ।